ਸਵਾਗਤ ਹੈ ਤੁਹਾਡਾ ਸਾਡੇ ਚੈਨਲ Peeri fakiri Noor ਵਿੱਚ। ਸਾਡੇ ਚੈਨਲ ਨਾਲ ਜੁੜੀਆਂ ਸਾਰੀਆਂ ਰੂਹਾਂ ਨੂੰ ਜੈ ਪੀਰਾਂ, ਫਕੀਰਾਂ, ਗੁਰੂਆਂ, ਦੇਵੀ ਦੇਵਤਿਆਂ ਦੀ ਜੈ, ਸੋਹਣੇ ਰੱਬ ਦੀ ਸਦਾ ਹੀ ਜੈ। ਅੱਜ ਦੀ ਵੀਡੀਓ ਵਿੱਚ ਅਸੀਂ ਲੈ ਕੇ ਆਏ ਹਾਂ Kalma ਸ਼ਰੀਫ Ajmer ਵਾਲੀ ਸਰਕਾਰ Khawaja Gareeb Niwaz Ajmeri ਜੀ ਦਾ, ਜਿਨ੍ਹਾਂ ਦਾ ਪੂਰਾ ਨਾਮ Khawajamuinudinchishti। Khawajamuinudinchishti ਨੂੰ ਹਿੰਦਲ Valli, ਗਰੀਬ ਨਿਵਾਜ਼, ਹਜ਼ਰਤ Khawaja Ajmer, ਸ਼ਾਹੇ Ajmer, ਹਿੰਦ ਕੇ ਬਾਦਸ਼ਾਹ ਦੇ ਨਾਵਾਂ ਨਾਲ ਜਾਣਿਆ ਜਾਂਦਾ ਹੈ। Khawajamuinudinchishti ਦੇ ਮੁਰਸ਼ਿਦ ਗੁਰੂ ਦਾ ਨਾਮ Khawaja ਉਸਮਾਨੀ ਹਾਰੂਨੀ ਸੀ। ਆਪ ਦਾ ਸਿਲਸਿਲਾ ਹਜ਼ਰਤ Ali ਸ਼ੇਰੇ ਖੁਦਾ ਨਾਲ ਜੁੜਦਾ ਹੈ। ਆਪ ਜੀ ਦੀ ਦਰਗਾਹ ਰਾਜਸਥਾਨ ਦੇ ਸ਼ਹਿਰ Ajmer ਵਿੱਚ ਹੈ। ਆਪ ਸਰਕਾਰ ਬਹੁਤ ਜ਼ਿਆਦਾ ਰੱਬ ਨੂੰ ਪੁੱਜੇ ਹੋਏ ਸੀ। ਆਪ ਰੂਹਾਨੀਅਤ ਦੇ ਕੇਂਦਰ ਸਨ। ਆਪ ਖੁਦਾ ਦੇ ਘਰ ਤੋਂ ਹੀ Valli ਬਣ ਕੇ ਆਏ ਸੀ। ਆਪ ਨੇ ਲੱਖਾਂ ਲੋਕਾਂ ਦਾ ਭਲਾ ਕੀਤਾ ਤੇ ਸੱਚ ਦੇ ਰਾਹ ਤੇ ਲੋਕਾਂ ਨੂੰ ਪਾਇਆ। ਆਪ ਨੇ ਸਮੁੰਦਰ ਨੂੰ ਆਪਣੇ ਕਾਂਸੇ ਲੋਟੇ ਵਿੱਚ ਸਮਾ ਲਿਆ ਸੀ ਤੇ ਸਮੁੰਦਰ ਸੁੱਕ ਗਿਆ ਸੀ। ਉਸ ਸਮੇਂ ਦੇ ਰਾਜੇ ਨੇ ਫਿਰ ਆਪਣਾ ਹੰਕਾਰ ਤੋੜਿਆ ਤੇ ਮਾਫੀ ਮੰਗੀ। ਸਰਕਾਰ ਕੋਲੋਂ ਮਾਫੀ ਮੰਗ ਕੇ ਕਦਮਾਂ ਨਾਲ ਜੁੜ ਗਿਆ। ਆਪ ਸਰਕਾਰ ਨੇ ਫਿਰ ਰਹਿਮਤ ਕੀਤੀ, ਫਿਰ ਸਮੁੰਦਰ ਨੂੰ ਆਬਾਦ ਕੀਤਾ ਤੇ ਪਹਿਲਾਂ ਵਾਂਗ ਭਰ ਦਿੱਤਾ। ਹਿੰਦੂ, ਸਿੱਖ, ਮੁਸਲਿਮ, ਈਸਾਈ ਸਾਰੇ ਧਰਮਾਂ ਦੇ ਲੋਕ ਆਪ ਨੂੰ ਮੰਨਦੇ ਹਨ। ਆਪ ਨੇ ਲੱਖਾਂ ਲੋਕਾਂ, ਬਿਮਾਰਾਂ ਲੋਕਾਂ ਨੂੰ ਸ਼ਿਫਾ ਦਿੱਤੀ। ਆਪ ਨੇ ਆਪਣੀ ਜ਼ਿੰਦਗੀ ਵਿੱਚ ਲੱਖਾਂ ਚਮਤਕਾਰ ਕਰਿਸ਼ਮੇ ਕੀਤੇ ਤੇ ਅੱਜ ਵੀ ਦਰਬਾਰ ਤੇ ਚਮਤਕਾਰ ਹੋ ਰਹੇ ਹਨ। ਜੋ Kalma Khawajamuinudinchishti Ajmeri ਦਾ ਅਸੀਂ ਦੱਸਣ ਲੱਗੇ ਹਾਂ, ਇਸ ਵਿੱਚ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸ਼ਕਤੀ ਹੈ। ਇਸ ਨੂੰ ਪੜ੍ਹਨ ਨਾਲ, ਇਸ ਦਾ ਜਾਪ ਕਰਨ ਨਾਲ Khawaja ਮੋਇਨੁদ্দিਨ ਦੀ ਸਿੱਧੀ ਰਹਿਮਤ ਵਰਸੇਗੀ, ਪੂਰੀ ਸ਼ਕਤੀ ਦਾ ਅਹਿਸਾਸ ਹੋਵੇਗਾ, ਅੰਦਰ ਨੂਰ ਨਾਲ ਭਰ ਜਾਵੇਗਾ। ਹਰ ਰੋਜ਼ ਚਮਤਕਾਰ ਹੋਣਗੇ। ਸਰਕਾਰ ਦੇ ਫੈਜ਼, ਰਹਿਮਤਾਂ ਮਿਹਰਾਂ ਪੜ੍ਹਨ ਵਾਲੇ ਤੇ ਹੋਣਗੀਆਂ, ਉਸ ਨਾਲ ਚਮਤਕਾਰ ਹੋਣੇ ਸ਼ੁਰੂ ਹੋ ਜਾਣਗੇ। ਰੱਬ ਆਪ ਮਦਦ ਕਰੇਗਾ। ਸਰਕਾਰ Khawajamuinudinchishti ਹਰ ਵੇਲੇ ਅੰਗ ਸੰਗ ਸਹਾਈ ਰਹਿਣਗੇ। ਦੁਨੀਆ ਦਾ ਹਰ ਕੰਮ ਮੁਸ਼ਕਿਲ ਤੋਂ ਮੁਸ਼ਕਿਲ ਕੰਮ ਹੋਵੇਗਾ। ਕੀਤਾ ਕਰਾਇਆ ਜਾਦੂ ਟੂਣਾ ਸਭ ਖਤਮ ਹੋ ਜਾਵੇਗਾ। ਇਸ ਕਲਮੇ ਦੀ ਤਾਕਤ, ਸ਼ਕਤੀ ਮੈਂ ਦੱਸ ਨਹੀਂ ਸਕਦਾ, ਕੋਈ ਲਫ਼ਜ਼ ਨਹੀਂ ਹਨ ਬਿਆਨ ਕਰਨ ਲਈ। ਬਸ ਤੁਹਾਨੂੰ ਮਿਹਨਤ, ਮਿਹਨਤ, ਮਿਹਨਤ ਦੀ ਲੋੜ ਹੈ। ਇਸ ਦੀ ਸ਼ਕਤੀ ਦੇਖਣ ਲਈ ਜਿੰਨਾ ਪੜ੍ਹੋਗੇ ਓਨਾ ਹੀ ਚਮਕਦੇ ਜਾਓਗੇ, ਰੋਸ਼ਨ ਹੁੰਦੇ ਜਾਓਗੇ, ਓਨੇ ਹੀ ਚਮਤਕਾਰ ਤੁਹਾਨੂੰ ਦੇਖਣ ਨੂੰ ਮਿਲਣਗੇ। ਇਸ ਦਾ ਜਾਪ ਕਰਦੇ ਕਰਦੇ ਤੁਸੀਂ ਖੁਦ Valli ਬਣ ਜਾਓਗੇ, ਦੁਨੀਆ ਵੀ ਤੁਹਾਡੀ ਗੁਲਾਮ ਬਣ ਜਾਵੇਗੀ। ਬਸ ਮਿਹਨਤ, ਵਿਸ਼ਵਾਸ, ਸਾਫ਼ ਨੀਅਤ ਤੇ ਹੱਕ ਸੱਚ ਦੀ ਲੋੜ ਹੈ। ਮਿਹਨਤ ਭਗਤੀ ਇਬਾਦਤ ਤੋਂ ਬਿਨਾਂ ਗੱਲ ਨਹੀਂ ਬਣਨੀ। ਸਿਦਕ ਵਾਲੇ ਨੂੰ ਪਾਲਕੀ, ਬੇਸਿਦਕੇ ਨੂੰ ਖੂਹ, ਵੈਸੇ ਪਿਆਲੇ ਮਿਲਣਗੇ ਜੈਸੀ ਬੰਦੇ ਦੀ ਰੂਹ। ਇਸ ਕਲਮੇ ਦੀ ਪੜ੍ਹਾਈ ਨਾਲ ਹਰ ਵੇਲੇ ਸਰਕਾਰ ਦਾ ਨੂਰ ਰਹਿਮਤ ਜਲਵਾ ਜਾਰੀ ਰਹੇਗਾ। ਔਰ ਹੁਣ ਅਸੀਂ Khawaja Gareeb Niwaz Muinudinchishti ਜੀ ਦਾ ਕਲਮਾ ਦੱਸਣ ਲੱਗੇ ਹਾਂ, ਫਿਰ ਇਸ ਦੀ ਵਿਧੀ ਵੀ ਦੱਸਦੇ ਹਾਂ। ਕਲਮਾ ਸਕਰੀਨ ਤੇ ਲਿਖਿਆ ਹੋਇਆ ਮਿਲ ਜਾਵੇਗਾ। ਕਲਮਾ ਇਸ ਤਰ੍ਹਾਂ ਹੈ: ਬਿਸਮਿੱਲਾਹਿਰਰਹਿਮਾਨਿਰਰਹੀਮ। ਬਗੀਰ ਦਾਬੇ ਬਲਾ ਉਫਤਾਦਾ ਕਸ਼ਤੀ, ਜਈ ਫਾਨੇ ਸ਼ਖਸ ਤਰਾ ਤੋਂ ਪੁਸ਼ਤੀ, ਬਹੱਕੇ ਖਵਾਜਾਏ ਉਸਮਾਨੇ ਹਾਰੂਨੀ, ਮਦਦ ਕੁਨ ਜਾਂ Muinudinchishti. ਕਲਮਾ ਇੱਕ ਵਾਰੀ ਫਿਰ ਸੁਣ ਲਵੋ। ਬਿਸਮਿੱਲਾਹਿਰਰਹਿਮਾਨਿਰਰਹੀਮ। ਬਗੀਰ ਦਾਬੇ ਬਲਾ ਉਫਤਾਦਾ ਕਸ਼ਤੀ, ਜਈ ਫਾਨੇ ਸ਼ਖਸ ਤਰਾ ਤੋਂ ਪੁਸ਼ਤੀ, ਬਹੱਕੇ ਖਵਾਜਾਏ ਉਸਮਾਨੇ ਹਾਰੂਨੀ, ਮਦਦ ਕੁਨ ਜਾਂ Muinudinchishti. ਇਸ ਵਿੱਚ ਤੁਸੀਂ ਜੋ ਪਹਿਲੀ ਲਾਈਨ ਹੈ ਬਿਸਮਿੱਲਾਹਿਰ ਰਹਿਮਾਨ ਰਹੀਮ, ਇਹ ਇੱਕੋ ਵਾਰੀ ਪੜ੍ਹਨੀ ਹੈ। ਉਸ ਦੇ ਬਾਅਦ ਲਗਾਤਾਰ ਤੁਸੀਂ ਇਹ ਕਲਮਾ ਪੜ੍ਹਨਾ ਹੈ। ਬਗੀਰ ਦਾਬੇ ਬਲਾ ਉਫਤਾਦਾ ਕਸ਼ਤੀ, ਜਈ ਫਾਨੇ ਸ਼ਖਸ ਤਰਾ ਤੋਂ ਪੁਸ਼ਤੀ, ਬਹੱਕੇ ਖਵਾਜਾਏ ਉਸਮਾਨੇ ਹਾਰੂਨੀ, ਮਦਦ ਕੁੰਜਾ Muinudinchishti. ਇਹ ਕਲਮਾ ਸ਼ਰੀਫ ਫਾਰਸੀ ਔਰ ਅਰਬੀ ਵਿੱਚ ਹੈ। ਇਸ ਦਾ ਪੰਜਾਬੀ ਵਿੱਚ ਮਤਲਬ ਅਰਥ ਹੈ ਕਿ ਮੈਂ ਮੁਸ਼ਕਿਲਾਂ ਮੁਸੀਬਤਾਂ ਵਿੱਚ ਫਸਿਆ ਹੋਇਆ ਹਾਂ, ਮੇਰੀ ਕਿਸ਼ਤੀ ਤੂਫਾਨਾਂ ਵਿੱਚ ਫਸੀ ਹੋਈ ਹੈ, ਮੈਂ ਬਹੁਤ ਕਮਜ਼ੋਰ ਤੇ ਹਾਰਿਆ ਹੋਇਆ ਹਾਂ, ਮੈਨੂੰ ਕੋਈ ਸਹਾਰਾ ਦੇਣ ਵਾਲਾ ਨਹੀਂ ਹੈ। ਹੇ Khawajamuinudinchishti ਜੀ, ਤੁਹਾਨੂੰ ਰੱਬ ਦਾ ਵਾਸਤਾ ਹੈ, Khawaja ਉਸਮਾਨੇ ਹਾਰੂਨੀ ਦੇ ਸਦਕੇ ਉਸ ਦੇ ਨਾਮ ਤੇ ਮੇਰੀ ਮਦਦ ਕਰੋ। ਔਰ Khawaja ਮੋਇਨੁদ্দিਨ ਨੂੰ ਮਦਦ ਦੀ ਪੁਕਾਰ ਕੀਤੀ ਜਾਂਦੀ ਹੈ। ਸਰਕਾਰ ਆਪ ਨਾਜ਼ਰ ਹਾਜ਼ਰ ਨਾਜ਼ਰ ਹੋ ਕੇ ਮਦਦ ਕਰਦਾ ਹੈ, ਰਹਿਮਤਾਂ ਕਰਦਾ ਹੈ, ਮੁਰੀਦ ਤੇ ਫੈਜ਼ ਵੀ ਜਾਰੀ ਕਰਦਾ ਹੈ, ਉਸ ਨੂੰ ਰੂਹਾਨੀਅਤ ਨਾਲ ਭਰ ਦਿੰਦਾ ਹੈ। ਇਸ ਕਲਮੇ ਨੂੰ ਤੁਸੀਂ ਘੱਟੋ ਘੱਟ ਇੱਕ ਤਸਬੀਹ ਇੱਕ ਸੌ ਇੱਕ ਵਾਰ ਜ਼ਰੂਰ ਪੜ੍ਹਨਾ ਹੈ। ਵੱਧ ਤੋਂ ਵੱਧ ਤੁਸੀਂ ਪੰਜ ਤਸਬੀਹ, ਗਿਆਰਾਂ ਤਸਬੀਹ, ਇੱਕੀ ਤਸਬੀਹ ਪੜ੍ਹ ਸਕਦੇ ਹੋ, ਵੱਧ ਵੀ ਪੜ੍ਹ ਸਕਦੇ ਹੋ, ਜਿੰਨਾ ਤੁਹਾਡਾ ਦਿਲ ਕਰਦਾ ਹੈ। ਤਸਬੀਹ ਇੱਕ ਸੌ ਇੱਕ ਮਣਕੇ ਦੀ ਹੁੰਦੀ ਹੈ ਔਰ ਮਾਲਾ ਇੱਕ ਸੌ ਅੱਠ ਮਣਕੇ ਦੀ ਹੁੰਦੀ ਹੈ। ਇਸ ਨੂੰ ਤੁਸੀਂ ਮਾਲਾ ਤੇ ਵੀ ਕਰ ਸਕਦੇ ਹੋ। ਇਸਲਾਮ ਵਿੱਚ ਜੋ ਵਰਤੀ ਜਾਂਦੀ ਹੈ ਉਸ ਨੂੰ ਤਸਬੀਹ ਕਹਿੰਦੇ ਹਨ, ਜੋ ਹਿੰਦੂਆਂ ਦੇ ਧਰਮ ਵਿੱਚ ਵਰਤੀ ਜਾਂਦੀ ਹੈ ਉਸ ਨੂੰ ਮਾਲਾ ਕਹਿੰਦੇ ਹਨ।
ਤੁਸੀਂ ਇਸ ਦਾ ਖੁੱਲ੍ਹਾ ਪਾਠ ਵੀ ਕਰ ਸਕਦੇ ਹੋ ਔਰ ਇਸ ਨੂੰ ਮਾਲਾ ਤੇ ਵੀ ਕਰ ਸਕਦੇ ਹੋ। ਇਸ ਵਿੱਚ ਹਰ ਵੀਰਵਾਰ ਨਿਆਜ਼ ਦਾ ਔਰ ਕੜਾਹ ਪ੍ਰਸ਼ਾਦ ਬਣਾ ਕੇ ਇਸ ਕਲਮੇ ਦਾ ਵਿਰਦ ਕਰੋ। Khawajamuinudinchishti ਨੂੰ ਭੋਗ ਲਾਵੋ, ਅਰਦਾਸ ਬੇਨਤੀ ਕਰੋ। ਇਸ ਵਿੱਚ ਭੋਗ ਪ੍ਰਸ਼ਾਦ ਕੜਾਹ ਦਾ ਔਰ ਨਿਆਜ਼ ਦਾ ਚੱਲਣਾ ਹੈ। ਜਦੋਂ ਪਾਠ ਕਰਨਾ ਹੈ, ਇਹ Kalma ਕਰਨਾ ਹੈ, ਆਪਣੇ ਕੋਲ ਜਲ ਦਾ ਲੋਟਾ ਜਾਂ ਬਰਤਨ ਵਿੱਚ ਜਲ ਜ਼ਰੂਰ ਰੱਖੋ। ਆਪਣੇ ਕੋਲ ਧੂਫ ਅਗਰਬੱਤੀ ਜ਼ਰੂਰ ਲਗਾਓ। ਵੀਰਵਾਰ ਵਾਲੇ ਦਿਨ ਆਪਣੇ ਕੋਲ ਪਾਠ ਕਰਨ ਸਮੇਂ ਥੋੜ੍ਹੀ ਜਿਹੀ ਨਿਆਜ਼ ਤੇ ਕੜਾਹੀ ਪ੍ਰਸ਼ਾਦ ਬਣਾ ਕੇ ਆਪਣੇ ਕੋਲ ਰੱਖੋ ਤੇ ਫਿਰ Kalma ਪੜ੍ਹੋ ਤੇ ਸਰਕਾਰ ਨੂੰ Khawajamuinudinchishti ਨੂੰ ਕਹੋ ਕਿ ਭੋਗ ਪ੍ਰਸ਼ਾਦ ਲਓ, ਆਪਣਾ Kalma ਪੜ੍ਹਨਾ ਸ਼ੁਰੂ ਕਰ ਦਿਓ। Kalma ਪੂਰਾ ਹੋਣ ਤੇ ਇਹ ਪ੍ਰਸ਼ਾਦ ਆਪ ਖਾ ਲਓ, ਘਰ ਵਿੱਚ ਵੰਡ ਦਿਓ, ਸਾਰਿਆਂ ਨੂੰ ਵੰਡ ਵੀ ਸਕਦੇ ਹੋ, ਪੰਛੀਆਂ ਨੂੰ ਵੀ ਪਾ ਸਕਦੇ ਹੋ। ਜੋ ਕੋਲ ਪਾਣੀ ਜਲ ਰੱਖਿਆ ਹੈ ਉਹ ਪਾਠ ਕਰਨ ਤੋਂ ਬਾਅਦ ਪੀ ਲਵੋ, ਘਰ ਵਿੱਚ ਛਿੱਟਾ ਦੇ ਦਿਓ। ਆਪਣਾ ਯਕੀਨ ਤੇ ਈਮਾਨ ਪੂਰਾ ਰੱਖਣਾ ਹੈ। ਸਭ ਤੋਂ ਜ਼ਰੂਰੀ ਪਰਹੇਜ਼ਗਾਰੀ ਹੈ। ਇਸ ਵਿੱਚ ਪਰਹੇਜ਼ ਕੀ ਹੈ ਉਹ ਸੁਣੋ। ਇੱਕੋ ਗਿਣਤੀ ਵਿੱਚ ਪਾਠ ਕਰਨਾ ਹੈ। ਹਰ ਰੋਜ਼ ਇੱਕ ਮਾਲਾ, ਪੰਜ ਮਾਲਾ, ਗਿਆਰਾਂ ਮਾਲਾ। ਤੁਸੀਂ ਤਸਬੀਹ ਮਾਲਾ ਤੋਂ ਬਿਨਾਂ ਖੁੱਲ੍ਹਾ ਪਾਠ ਵੀ ਕਰ ਸਕਦੇ ਹੋ। ਇਸ ਵਿੱਚ ਗਿਣਤੀ ਇੱਕ ਰੱਖਣੀ ਹੈ। ਤਸਬੀਹ ਨਾਲ ਬੈਠ ਕੇ ਕਰਨਾ ਜ਼ਿਆਦਾ ਫਾਇਦੇਮੰਦ ਹੈ। ਇਸ ਵਿੱਚ ਮੀਟ, ਸ਼ਰਾਬ, ਅੰਡਾ ਇਸ ਦਾ ਪਰਹੇਜ਼ ਕਰਨਾ ਹੈ। ਇਹ ਨਹੀਂ ਖਾਣਾ, ਇਸ ਦੀ ਸਖਤ ਮਨਾਹੀ ਹੈ। ਕਮਰਾ ਸਾਫ਼ ਸੁਥਰਾ ਹੋਵੇ, ਪਾਕ ਸਾਫ਼ ਥਾਂ ਤੇ ਬੈਠ ਕੇ ਇਹ Kalma ਜਾਪ ਕਰਨਾ ਹੈ। ਪੂਜਾ ਸਥਾਨ ਤੇ ਬੈਠ ਕੇ ਵੀ ਕਰ ਸਕਦੇ ਹੋ। ਜਿੱਥੇ ਬੈਠ ਕੇ ਕਰਨਾ ਹੈ ਸਥਾਨ ਇੱਕੋ ਰੱਖੋ, ਵਕਤ ਸਮਾਂ ਟਾਈਮ ਇੱਕੋ ਰੱਖੋ, ਉਸੇ ਟਾਈਮ ਤੇ ਹਰ ਰੋਜ਼ ਕਲਮੇ ਦਾ ਜਾਪ ਕਰੋ। Kalma ਰਾਤ, ਸ਼ਾਮ, ਸਵੇਰੇ ਕਦੋਂ ਵੀ ਕਰ ਸਕਦੇ ਹੋ। ਜੇਕਰ ਤੁਹਾਡਾ ਉਸ Valli ਨਾਲ, ਗੁਰੂ ਨਾਲ, ਪੀਰ ਨਾਲ ਇਸ਼ਕ ਹੈ ਤਾਂ ਤੁਸੀਂ ਹਰ ਵੇਲੇ, ਹਰ ਵੇਲੇ, ਹਰ ਸਾਹ ਤੇ ਚੌਵੀ ਘੰਟੇ ਵੀ ਇਸ ਦਾ ਜਾਪ ਕਰ ਸਕਦੇ ਹੋ। Kalma ਰਾਤ, ਸ਼ਾਮ, ਸਵੇਰੇ ਕਦੋਂ ਵੀ ਕਰ ਸਕਦੇ ਹੋ। ਜੇਕਰ ਤੁਸੀਂ ਵਿਆਹੇ ਹੋ ਤਾਂ ਫਿਰ ਹਰ ਰੋਜ਼ ਪਾਠ ਨਹਾ ਕੇ ਸਾਫ਼ ਸੁਥਰੇ ਕੱਪੜੇ ਪਾ ਕੇ Kalma ਜਾਪ ਕਰਨਾ ਹੈ। ਜੇਕਰ ਸਰੀਰ ਪਾਕ ਸਾਫ਼ ਹੈ ਤਾਂ ਮੂੰਹ ਹੱਥ ਧੋ ਕੇ ਪਾਠ ਕਰ ਸਕਦੇ ਹੋ। ਬੇਈਮਾਨੀ, ਈਰਖਾ, ਚੁਗਲੀ ਤੋਂ ਪਰਹੇਜ਼ ਕਰਨਾ ਹੈ। ਮਿਹਨਤ ਤੇ ਹੱਕ ਸੱਚ ਦੀ ਰੋਟੀ ਖਾਣੀ ਹੈ। ਨੀਅਤ ਸਾਫ਼ ਹੋਣੀ ਚਾਹੀਦੀ ਹੈ। ਇਹਨਾਂ ਅੱਖਾਂ ਨਾਲ ਗਲਤ ਨਹੀਂ ਦੇਖਣਾ। ਮਨ ਸਾਫ਼ ਹੋਣਾ ਚਾਹੀਦਾ ਹੈ, ਫਿਰ ਮਿਹਨਤ ਦਾ ਪੂਰਾ ਫਲ ਮਿਲਦਾ ਹੈ। ਚਮਤਕਾਰ ਹੁੰਦੇ ਹਨ, ਆਪਣੇ ਅੰਦਰੋਂ ਸ਼ਕਤੀ ਪੈਦਾ ਹੁੰਦੀ ਹੈ। ਜਦੋਂ ਇਸ ਕਲਮੇ ਪਾਠ ਦੀ ਰਹਿਮਤ ਜਾਰੀ ਹੋ ਗਈ, ਫਿਰ ਆਪਣਾ ਘਰ ਪਰਿਵਾਰ ਤੇ ਦੂਸਰਿਆਂ ਦਾ ਵੀ ਅਸੀਂ ਭਲਾ ਕਰ ਸਕਦੇ ਹਾਂ।
ਇਸ ਕਲਮੇ ਨਾਲ ਅਸੀਂ ਜਲ ਬਣਾ ਸਕਦੇ ਹਾਂ, ਸੇਤੀ ਸਰ੍ਹੋਂ ਬਣਾ ਸਕਦੇ ਹਾਂ, ਧਾਗਾ ਬਣਾ ਸਕਦੇ ਹਾਂ, ਅਗਰਬੱਤੀਆਂ, ਧੂਫ ਨੂੰ ਦਮ ਕਰਕੇ ਘਰ ਵਿੱਚੋਂ ਨੈਗੇਟਿਵਿਟੀ ਭਜਾਉਣ ਲਈ ਇਹਨੇ ਇਸ ਕਲਮੇ ਤੋਂ ਇਹ ਸਾਰੇ ਕੰਮ ਅਸੀਂ ਲੈ ਸਕਦੇ ਹਾਂ। ਮਿਹਨਤ ਨੇ ਰੰਗ ਭਾਗ ਲਾਉਣਾ ਹੈ। ਇਸ ਦਾ ਇਕਤਾਲੀ ਦਿਨ ਦਾ ਚਿੱਲਾ ਵੀ ਹੁੰਦਾ ਹੈ, ਉਹ ਬਹੁਤ ਸਖਤ ਹੁੰਦਾ ਹੈ। ਬੰਦ ਕਮਰੇ ਵਿੱਚ ਰਹਿਣਾ ਪੈਂਦਾ ਹੈ, ਜਿਸ ਨੂੰ ਕਰਨਾ ਬਹੁਤ ਔਖਾ ਹੈ, ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਤੁਸੀਂ ਦੱਸੇ ਮੁਤਾਬਕ ਰੋਜ਼ ਇਸ ਦਾ ਜਾਪ ਕਰੋ ਤੇ Khawajamuinudinchishti ਜੀ ਦੀਆਂ ਰਹਿਮਤਾਂ ਲੁੱਟੋ। ਹਰ ਰੋਜ਼ ਤੁਸੀਂ ਦੱਸੇ ਅਨੁਸਾਰ ਇਸ ਕਲਮੇ ਦਾ ਵਿਰਦ ਕਰੋ, ਸਰਕਾਰ ਦੇ ਨੂਰੀ ਰੰਗ ਦਾ ਨਜ਼ਾਰਾ ਲੁੱਟੋ। ਪੜ੍ਹ ਕੇ ਦੇਖੋ ਸਰਕਾਰ ਦਾ Kalma ਸ਼ਰੀਫ, ਵੇਖੋ ਕਿਵੇਂ ਰਹਿਮਤਾਂ ਹੁੰਦੀਆਂ ਹਨ। ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹਿਣੀ। ਫਕੀਰੀ ਰੂਹਾਂ ਵੀ ਤੁਹਾਡੇ ਵੱਲ ਆਕਰਸ਼ਿਤ ਹੋਣਗੀਆਂ, ਰੱਬ ਦੀ ਵੀ ਰਹਿਮਤ ਹੋਵੇਗੀ। ਸੋ ਮਿਲਾਂਗੇ ਦੋਸਤੋ ਅਗਲੀ ਵੀਡੀਓ ਵਿੱਚ। ਆਪ ਸਭ ਨੂੰ ਸਲਾਮ।